ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ ਤੇ welcome ਕਰਦੇ ਆ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
ਚੜ੍ਹਦੀ Punjab. ਤੇ ਲੋ ਜੀ, ਇੱਕ ਵੀਰੇ ਦੀ ਫਰਮਾਇਸ਼ ਦੇ ਨਾਲ ਅੱਜ ਹਾਜ਼ਰ ਹੋਇਆ ਜੀ, ਕਵੀਸ਼ਰੀ ਸੁਣਨ ਵਾਲੇ ਆ।
ਬਿਲਕੁਲ।
ਕਲਯੁਗ ਦਾ
ਕਲਯੁਗ ਦਾ ਸਮਾਂ।
ਕਲਯੁਗ ਦਾ ਸਮਾਂ।
ਜਿਸ ਤਰ੍ਹਾਂ ਕਿ ਵਾਕਈ ਜੋ ਦਿਨ ਚੱਲ ਰਹੇ ਨੇ,
ਹਾਂ।
ਬਿਲਕੁਲ।
ਉਹ ਬਿਲਕੁਲ ਇਸ ਤਰ੍ਹਾਂ ਹੀ ਆ, ਸ਼ਹੀਦੀ ਮਹੀਨਾ ਚੱਲ ਰਿਹਾ ਹੈ।
ਹਾਂਜੀ।
ਤੇ ਸੁਣਦੇ ਆ ਜੀ ਕਵੀਸ਼ਰੀ, ਫਿਰ ਗੱਲਬਾਤ ਕਰਦੇ ਆ। ਰਹਿਣਾ ਤੁਸੀਂ ਸਾਡੇ ਨਾਲ ਤੇ let get
start.
Hello ਉਪਾਸਕੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਬਾਦਸ਼ਾਹ, ਘੋਰ ਕਲਯੁਗ ਆ ਗਿਆ ਏ। ਤਾਂ ਗੁਰੂ ਨਾਨਕ ਦੇਵ ਜੀ ਆਖਣ ਲੱਗੇ ਕਿ ਮਰਦਾਨਿਆ, ਅਜੇ ਕਲਯੁਗ ਬਚਪਨ ਵਿੱਚ ਹੈ, ਜਦੋਂ ਜਵਾਨੀ ਵਿੱਚ ਹੋਵੇਗਾ ਉਦੋਂ ਇਸ ਦਾ ਮਾਹੌਲ ਵੇਖੀ, ਹੱਥ ਨੂੰ ਹੱਥ ਖਾਇਆ ਕਰੇਗਾ। ਸੋ ਅੱਜ ਕਲਯੁਗ ਦੇ ਵਹਿਣ ਵਿੱਚ ਵਹਿੰਦੀ ਹੋਈ ਦੁਨੀਆ ਕਿਵੇਂ ਇੱਕ ਦੂਜੇ ਨਾਲ ਚਲਾਕੀਆਂ ਭਰੀ ਕਾਰ ਕਰ ਰਹੀ ਹੈ, ਸ਼ੈਤਾਨੀਆਂ ਕਰ ਰਹੀ ਹੈ, ਉਸ ਨੂੰ ਸੂਬੇਦਾਰ ਹੰਸ ਸਿੰਘ ਜੀ ਬਰਾੜ ਮਾੜੀ ਖੇੜੇ ਵਾਲਿਆਂ ਨੇ ਅਮੋਲਕ ਛੰਦ ਦੇ ਵਿੱਚ ਜਿਵੇਂ ਲਿਖਿਆ, ਸੇਵਕ ਕਵੀਸ਼ਰੀ ਜਥਾ ਤੁਹਾਡੇ ਸਾਹਮਣੇ ਹੈ ਇਉਂ ਪੇਸ਼ ਕਰ ਰਿਹਾ ਹੈ।
ਕਲੂ ਕਾਲ ਕੇ ਬੀਚ ਮੇ ਉਲਟੀ ਚੱਲ ਗਈ ਕਾਰ, ਮਿੱਤਰ ਦਗਾ ਕਮਾਵਦੇ ਕਰ ਮਿੱਤਰ ਸੇ ਪਿਆਰ।
ਆਦਿ ਚ ਸਤਿਗੁਰ ਨਾਨਕ ਧਿਆ ਕੇ ਕਲਗੀਧਰ ਨੂੰ ਸੀਸ ਨਿਵਾ ਕੇ, ਰਜਬ ਅਲੀ ਖਾਨ ਨੂੰ ਕਰਾਂ ਸਲਾਮਾਂ ਤਾਂ ਕੁਝ ਕਰਾਂ ਲਿਖਣ ਦਾ ਸਾਮਾ, ਫੁਰਨੇ ਫੁਰਨ ਦਿਮਾਗ ਵਿੱਚੋਂ ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਭੌਰ ਸਰੋਤੇ ਬਾਗ ਵਿੱਚੋਂ।
ਚੁਣ ਚੁਣ ਸ਼ਬਦ ਮਨਾਂ ਨੂੰ ਮੋਹਣੇ, ਕਲਮ ਦੀ ਡੋਰ ਚ ਹਾਰ ਪਰੋਣੇ, ਹੋ ਰਹੇ ਕਰਮ ਨਾ ਹੋ ਰਹੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ, ਇਹ ਗੱਲ ਹਰ ਥਾਂ ਮਾਨੀ ਦੀ, ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ।
ਲੋਕ ਗਾਇਕ ਬਣੇ ਮੁਸ਼ਟੰਡੇ, ਕੱਦੂ ਵਿੱਚ ਫਸਾਏ ਡੰਡੇ, ਢੰਗ ਦੀ ਬਾਂਹ ਤੇ ਬਾਂਹ ਦੀ ਟੰਗ ਹੈ, ਸੁਰ ਤੋਂ ਬਾਹਰ ਪਾੜ ਦੇ ਸੰਗ ਹੈ, ਕਹਿਣ ਦਾ ਗਾਣਾ ਗਾਉਂਦੇ ਐ, ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਐ।
ਜਾਣਨ ਸੁਰ ਨਾ ਜਾਣਨ ਤਾਲੇ, ਆਖਣ ਜੋੜੀ ਬੜੀ ਕਮਾਲ ਐ, ਝਾਕਾ ਲਵੇ ਪਨੀਰੀ ਹੁਣ ਦੀ ਏ, ਕੋਈ ਗੀਤ ਗੂਤ ਨਹੀਂ ਸੁਣਦੀ, ਵੇਖੇ ਝਲਕ ਜਨਾਨੀ ਦੀ, ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ।
ਆਜੋ ਪੜਨ ਕਾਲਜੀ ਕੁੜੀਆਂ ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ, ਸਰੋਤਿਓ ਜਮਾਂ ਭੁਲਾਤੀ ਜੱਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਦਸੀਏ ਬੋਲੇ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜ਼ੀਰਾਂ ਨੂੰ।
ਜਿਤਨੇ ਬਿਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਜਿਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਛੱਡ ਗਏ ਗੱਲ ਇਨਸਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਵਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅਧਖੜ ਖਾਂਦੇ। ਸਿਗਰਟ ਬੀੜੀ ਸੁਰਫਾ ਗਾਂਜਾ ਕੁਝ ਨਾ ਛੱਡਦੇ, ਫੇਰਨ ਮਾਂਜਾ ਮੂੰਹ ਵਿੱਚ ਰੱਖਦੇ ਜਰਦਿਆਂ ਨੂੰ। ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ।
ਡੈਜੀ ਬਾਮ ਗੋਲੀਆਂ ਖਾਂਦੇ, ਬਿਲਕੁਲ ਡੈਮ ਕੂਲ ਹੋ ਜਾਂਦੇ ਨੇ। ਫੈਂਸੀ ਡਰਿਲ ਪੀਣ ਜੋ ਦਵਾਈ, ਸਮਝੋ ਮੌਤ ਆਈ ਤੇ ਆਈ ਵਾਯੂ ਤੇਜ਼ ਤੂਫਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਲਾਉਣ ਜੋ ਨੈਰੋਫੀਨ ਦੇ ਟੀਕੇ, ਉਨਕੋ ਕੁਝ ਚਿਰ ਮੌਤ ਉਡੀਕੇਂਗੇ। ਜਿਹੜੀ ਨਾੜ ਚ ਲਗੇ ਇੰਜੈਕਸ਼ਨ, ਹੋ ਜੇ ਬੰਦ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ। ਮਾਂ ਪਿਓ ਰੋਣ ਜਨਾਨੀ ਪਿੱਟਦੀ, ਘੜੀਆਂ ਆਉਣ ਅਖੀਰ ਦੀਆਂ।
ਸਾਡੀ ਸੁਣ ਲਓ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸੌ ਪਾਵੋ। ਮੰਗਣ ਹੋਰ ਖਾਣ ਨੂੰ ਜਿਹੜੇ, ਦਿਓ ਨਾ ਮੂੰਹ ਤੇ ਜੜੋ ਚਪੇੜੇ, ਜਿਉਂ ਸੱਟ ਵੱਜਦੀ ਕਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਜਲਵੇ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਆਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, ਇੱਕ ਬਟਾ ਤਿੰਨ ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ। ਤੇ ਇੱਕ ਕੰਨ ਚ ਪਹਿਨ ਲੈ ਬੁੰਦੇ, ਜਿਵੇਂ ਨਚੌਰ ਸੀ ਪਹਿਲਾਂ ਹੁੰਦੇ, ਲੱਕੀ ਜੀਨ ਚੜਾ ਲਈ ਆ ਹੈ ਲੜਕਾ ਕੇ ਲੜਕੀ ਭੋਰਾ ਸਮਝ ਨਾ ਆ ਰਹੀ ਆ।
ਸਹੀ ਗੱਲ ਹੈ।
ਭੋਰਾ ਭਰਨਾ ਮੰਨਦੇ ਹਾਨੀ, ਮਰਦੋਂ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪੈਣ ਜਪਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਬੇੜੀ ਕਲੂ ਕਾਲ ਨੇ ਡੋਬੀ ਬਾਬੂ, ਦੁਨੀਆ ਹੋ ਗਈ ਲੋਭੀ।
ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ, ਮਿੱਤਰ ਦਗਾ ਕਮਾਉਂਦੇ ਆਂਗਾ, ਪਿਆਰ ਮੁਹੱਬਤਾਂ ਪਾ ਕੇ ਮਗਰੋਂ ਐ ਥੁੱਕ ਲਾਉਂਦੇ ਆਂਗਾ।
ਹੋ ਗਿਆ ਰੱਬ ਵੀ ਜਿਹੋ ਜਿਹੀਆਂ ਨਿਜਤਾ ਜਾਂਦਾ ਯਾਰ ਯਾਰ ਤੇ ਤਿਜਤਾਂਗਾ। ਬਣਦੇ ਨਰਕਾਂ ਦੇ ਅਧਿਕਾਰੀ ਤੱਕ ਕੇ ਮਿੱਤਰ ਯਾਰ ਦੀ ਨਾਰੀ ਧੀ ਤੇ ਭੈਣ ਬੇਗਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ।
ਸਹੀ ਗੱਲ ਹੈ, ਦਿਨ ਮਾੜੇ ਆਏ
ਗੱਲਾਂ ਤਾਂ ਸਹੀ ਕੀਤੀਆਂ ਉਹਨਾਂ ਨੇ।
ਸਾਰੀਆਂ ਗੱਲਾਂ ਉਹਨਾਂ ਨੇ ਸਹੀ ਕੀਤੀਆਂ ਵਾਕਈ।
ਕਲਯੁਗ ਦੇ।
ਕਲਯੁਗ ਦਾ ਹੀ ਸਮਾਂ ਆਇਆ, ਇਹੀ ਕੁਛ ਹੀ ਚੱਲ ਰਿਹਾ ਅੱਜ ਕੱਲ੍ਹ।
ਅੱਜ ਕੱਲ ਇਹੀ ਚੱਲ ਰਿਹਾ, ਆਹੀ ਕੁਛ ਹੀ ਚੱਲ ਰਿਹਾ ਵਾ। ਸਹੀ ਉਹਨਾਂ ਨੇ ਮੈਸੇਜ ਦਿੱਤਾ ਹੈ ਕਿਸਮ ਦਾ
ਅੱਜ ਕੱਲ੍ਹ ਮੁੰਡੇ ਮੁੰਡਿਆਂ ਨਾਲੋਂ ਘੱਟ ਕੁੜੀਆਂ ਬਹੁਤਾ ਲੱਗਦੀਆਂ ਨੇ। ਹਾਂ, ਬਾਕੀ ਇਹ ਗੱਲ ਤੇ ਹੈ ਨੇ,
ਯਾਰ ਹੁਣ
ਕਿ ਇਸ ਕਵੀਸ਼ਰੀ ਦੇ ਵਿੱਚ।
ਕੰਨਾਂ ਵਿੱਚ ਵਾਲੀਆਂ ਪਾਉਂਦੇ ਨੇ।
ਅਸੀਂ ਯੂਨੀਵਰਸਿਟੀ ਕਾਲਜਾਂ ਦੇ ਹਾਲਾਤ ਜੋ ਅੱਜ ਕੱਲ੍ਹ ਚੱਲ ਰਹੇ ਨੇ ਤੇ
ਇਹੋ ਕੁਛ ਹੀ ਨੇ।
ਹਮ
ਬਿਲਕੁਲ ਸਹੀ ਉਹਨਾਂ ਨੇ ਕਿਹਾ, ਬਿਲਕੁਲ।
ਸਹੀ ਗੱਲ ਆ।
ਹਮ
ਔਰ ਜਿਹੜੇ ਚਿੱਟਿਆਂ ਤੇ ਲੱਗੇ, ਨਸ਼ਿਆਂ ਤੇ ਲੱਗੇ ਆ, ਔਰ ਉਹਦੇ ਵਿੱਚ ਜ਼ਿਕਰ ਕਰ ਰਹੇ ਟੀਕੇ
ਹਾਂ, ਘਰ ਪੱਟੇ ਗਏ ਨੇ ਮਾਵਾਂ ਦੇ, ਮਾਂ ਮਾਵਾਂ ਰੋਂਦੀਆਂ, ਬੀਵੀਆਂ ਰੋਂਦੀਆਂ ਉਹਨਾਂ
ਗਲਤ
ਲਵਾਉਂਦੇ ਨੇ।
ਦੀਆਂ।
ਨਾੜ 'ਚ ਲੱਗਿਆ ਤੇ ਉੱਥੇ ਹੀ ਬੰਦਾ ਮੁੱਕ ਗਿਆ।
ਹਾਂ।
ਅਸਤਗਫਿਰੁੱਲਾ। ਅੱਛਾ, ਜਿਹਨੂੰ ਇੱਕ ਦਫਾ ਪੈ ਜਾਵੇ ਨਾ ਇਹ ਨਸ਼ਾ, ਲੱਤ ਲੱਗ ਜਾਵੇ, ਉਹ ਫਿਰ ਵਿਚਾਰਾ ਸਮਝ ਲਓ ਮੁੱਕ ਕੇ ਹੀ ਖਤਮ ਹੁੰਦਾ ਉਹਦੇ ਤੋਂ ਇਹ ਲੱਤ।
ਵਾਕਈ ਯਾਰ, ਬਹੁਤ
ਤੇ ਵਾਕਈ
ਬਸ ਅੱਲਾਹ ਤਾਲਾ ਕਿਸੇ ਵੈਰੀ
ਰੱਬ।
ਵੱਡੇ ਵੱਡੇ ਸ਼ਹਿਰਾਂ ਵਿੱਚ ਵੇਖੋ, ਹੋਟਲਾਂ ਵਿੱਚ ਨਾਚ ਗਾਣਾ ਹੋ ਰਿਹਾ,
ਦੁਸ਼ਮਣ ਦੇ ਵੀ ਬੱਚਿਆਂ ਨੂੰ ਨਾ ਲਾ।
ਹਾਂ, ਆਹੀ ਕੁਛ ਹੋ ਰਿਹਾ।
ਇਹੀ ਕੁਛ ਹੀ ਹੋ ਰਿਹਾ। ਤੇ ਵਾਕਈ ਹੁਣ
ਕੁੜੀਆਂ ਮੁੰਡੇ ਜੀਨਾਂ ਪਾਉਂਦੇ ਨੇ ਤੇ
ਯੂਨੀਵਰਸਿਟੀ
ਆ
ਪਤਾ ਨਹੀਂ ਲੱਗਦਾ ਕੁੜੀ ਕਿਹੜੀ ਤੇ ਮੁੰਡਾ ਕਿਹੜਾ।
ਕੁੜੀ ਕਿਹੜੀ ਤੇ ਮੁੰਡਾ ਕਿਹੜਾ।
ਮੁੰਡਾ ਕਿਹੜਾ, ਵਾਕਈ ਸਹੀ, ਹਾਂ, ਇੰਝ ਹੀ
ਆਪਾਂ ਦੇਖੇ ਹੀ ਸੀ ਉਹ ਜਿਹੜੇ ਟੈਂਪੋ ਬਣੇ
ਹਾਂ,
ਲੱਗਦਾ, ਹਾਂ,
ਨੇ।
ਟੈਂਪੋ
ਇੰਝ ਹੀ ਲੱਗਦਾ। ਕੰਨਾਂ
ਅੱਲਾਹ
ਇਸ ਤਰ੍ਹਾਂ
ਦੇ ਵਿੱਚ
ਮਾਫ।
ਯਾਰ ਜੋ ਹਾਂ, ਕੁੜੀਆਂ ਵਾਲੇ ਸਾਰੇ ਕੰਮ ਮੁੰਡਿਆਂ ਮੁੰਡੇ ਕਰ ਰਹੇ, ਕੰਨ ਬਣਵਾ ਰਹੇ ਆ, ਲੰਬੇ ਵਾਲ, ਪੋਨੀਆਂ ਪਾ ਰਹੇ ਨੇ।
ਵਾਲੀਆਂ ਪਾਈਆਂ, ਮਰਦ ਹੋਣ 'ਚ ਮਹਿਸੂਸ ਕਰਦੇ ਨੇ ਸ਼ਰਮ ਤੇ ਕੁੜੀਆਂ ਬਣਨ 'ਚ ਫਖਰ ਮਹਿਸੂਸ ਕਰਦੀਆਂ ਨੇ। ਹਾਂ, ਮੁੰਡੇ ਕਰ ਰਹੇ ਨੇ ਉਹ ਵਾਕਈ। ਕੁੜੀਆਂ ਸੂਟ ਇਹੋ ਜਿਹੇ ਪਾਉਣਗੀਆਂ ਕਿ ਅੰਦਰੋਂ ਪੂਰਾ ਪੂਰਾ ਜਿਸਮ ਵੀ ਨਜ਼ਰ ਆ ਰਿਹਾ ਹੁੰਦਾ, ਬਰੀਕ ਸੂਟ ਪਾਉਣਗੀਆਂ ਇਹੋ
ਹਾਂ,
ਸਹੀ
ਪਤਾ ਨੀ
ਜਿਹੇ।
ਗੱਲ ਆ।
ਵਾਕਈ ਗੱਲ ਕਲਯੁਗ ਤੇ ਆ, ਕਲਯੁਗ ਦਾ ਸਮਾਂ ਤੇ ਚੱਲ ਰਿਹਾ।
ਦੁਨੀਆ ਜਾ ਕਿੱਧਰ ਨੂੰ ਰਹੀ ਹੈ।
ਹਮ
ਉਹ ਬਾਬਾ ਗੁਰੂ ਨਾਨਕ ਨੇ ਆਖਿਆ ਨਾ, ਮਰਦਾਨਾ ਬਾਜੀ ਨੇ ਆਖਿਆ ਕਿ ਬਾਬਾ ਜੀ, ਉਹ ਉਹਨਾਂ ਨੇ ਦੱਸਿਆ ਸੀ ਨਾ ਕਲਯੁਗ ਦਾ ਜ਼ਮਾਨਾ ਆ ਗਿਆ।
ਹਾਂ
ਉਹਨੇ ਆਖਿਆ ਕਲਯੁਗਾ ਦੇ ਬਚਪਨ ਵਿੱਚ, ਜਦੋਂ ਜਵਾਨੀ ਵਿੱਚ ਜਾਏਗਾ ਨਾ, ਉਦੋਂ ਵੇਖੀ ਕੀ ਕੀ।
ਹਮ ਜਵਾਨੀ ਚ ਆਏਗਾ ਨਾ, ਉਦੋਂ ਵੇਖੀ
ਔਰ ਵਾਕਈ
ਹਾਂ,
ਕੀ ਕੀ ਹੁੰਦਾ ਹੈ।
ਸਹੀ ਗੱਲ ਏ, ਹੁਣ ਤੇ ਕਲਯੁਗ ਦਾ ਵਾਕਈ ਸਮਾਂ ਚੱਲ ਰਿਹਾ।
ਉਦੋਂ ਤੇ ਵਾਕਈ ਕਲਯੁੱਗ ਦਾ ਬਚਪਨ ਸੀ।
ਹਮ।
ਉਹੀ ਕਹਿੰਦੇ ਨਾ ਕਿ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਤਾਲੀਮ ਹਾਸਲ ਕਰਨ ਜਾਈਦਾ ਵਾ, ਲੇਕਿਨ ਹੁਣ ਸਕੂਲਾਂ ਕਾਲਜ ਆਪਣੀ ਧੀ ਭੈਣ ਨੂੰ ਭੇਜਣ ਲੱਗੇ ਡਰ ਲੱਗਦਾ, ਬੱਚਿਆਂ ਨੂੰ ਭੇਜਣ ਲੱਗੇ ਡਰ ਲੱਗਦਾ ਕਿ
ਹਮ। ਡਰ ਲੱਗਦਾ, ਇੱਕ ਵਾਰੀ ਤੇ ਡਰ ਲੱਗਦਾ ਹਾਂ।
ਬਿਲਕੁਲ ਐਵੇਂ ਹੀ ਆ।
ਹਾਂ ਫਿਰ
ਆ ਸਾਡੇ ਬੱਚੇ ਸਾਡੇ ਕੋਲ ਕਿਸੇ ਚੀਜ਼ ਦੀ ਪਰਮਿਸ਼ਨ ਮੰਗਣ, ਮਾਮਾ ਟ੍ਰਿਪ ਜਾ ਰਿਹਾ ਈ ਇੱਥੇ ਜਾ, ਦਿਲ ਨਹੀਂ ਕਰਦਾ ਕਿ ਇਹਨਾਂ ਨੂੰ ਹਾਂ ਕਰੀਏ, ਇਹਨਾਂ ਨੂੰ ਟ- ਇਹਨਾਂ ਨੂੰ ਭੇਜੀਏ ਟ੍ਰਿਪ ਦੇ ਨਾਲ, ਯੇ ਉਹ।
ਦਿਲ ਨੀ ਕਰਦਾ। ਹਾਂ,
ਨਹੀਂ ਬੇਟਾ, ਘਰ ਮੇਂ ਠੀਕ ਹੈ, ਐਸੀ ਇੰਝ ਹੀ ਆਖੀਦਾ ਕਿ ਦਿਲ ਨਹੀਂ ਕਰਦਾ ਆਪਣੇ ਬੱਚਿਆਂ ਨੂੰ ਕਿਤੇ ਭੇਜਣ ਨੂੰ।
ਹਮ
ਵਾਕਈ ਯਾਰ,
ਕਿਤੇ ਕੱਢਣ ਤੇ ਦਿਲ ਨਹੀਂ ਕਰਦਾ ਹੁਣ।
ਹਾਂ।
ਮੈਂ ਉਹੀ ਗੱਲ ਸੋਚ ਰਹੀ ਸੀ, ਮੈਂ ਕਿਹਾ ਅਸੀਂ ਜਦੋਂ ਨਿੱਕੇ ਨਿੱਕੇ ਸੀਗੇ ਨਾ ਤੇ ਅਸੀਂ ਗਲੀ ਮੁਹੱਲਿਆਂ ਦੇ ਵਿੱਚ ਖੇਲਦੇ ਹੁੰਦੇ ਸੀ, ਮੁੰਡੇ ਕੁੜੀਆਂ ਇਕੱਠੇ ਲੱਗੇ ਹੁੰਦੇ ਸੀਗੇ,
ਹਾਂ, ਖੇਡਣਾ। ਹਮ।
ਬਿਲਕੁਲ ਐਵੇਂ ਹੀ ਆ।
ਠੀਕ ਹੈ ਨਾ, ਤੇ ਕੋਈ ਮਾਂ ਪਿਓ ਨੂੰ ਡਰ ਹੀ ਨਹੀਂ ਹੁੰਦਾ ਸੀਗਾ। ਹਾਂ ਹਾਂ ਤੇ ਧੀ ਕੀ ਕਿ
ਉਦੋਂ ਡਰ ਨਹੀਂ ਹੁੰਦਾ ਸੀ, ਹੁਣ ਤੁਸੀਂ ਆਪਣੀ ਧੀ ਨੂੰ ਆਖੋ ਬਾਹਰ ਖੇਡ ਸਕਦੀ ਹੈ, ਕਦੀ ਵੀ ਨਹੀਂ ਖੇਡ ਸਕਦੀ।
ਧੀ ਕੀ, ਮੈਂ ਆਪਣੇ
ਬੱਚੇ ਮੁੰਡੇ ਵੀ
ਹੁਣ ਅਸੀਂ ਮੁੰਡਿਆਂ ਨੂੰ ਨੀ,
ਮੁੰਡਿਆਂ ਨੂੰ ਨਹੀਂ ਕਦੀ ਬਾਹਰ ਜਾਣ ਦਿੱਤਾ।
ਕਸਮੇ ਬਹੁਤ ਡਰ ਲੱਗਦਾ ਹੁਣ ਅਸਾਂ।
ਹਾਂ, ਮੁੰਡੇ ਨਹੀਂ ਜਾਂਦੇ ਬਾਹਰ।
ਮੈਂ ਗਲੀ 'ਚ ਤੇ ਨਹੀਂ ਜਾਣ ਦਿੱਤਾ ਕਦੇ ਵੀ ਆਪਣੇ ਪੁੱਤਰਾਂ ਨੂੰ।
ਹਮ।
ਤੇ ਹੁਣ ਦਿਲ ਹੀ ਨਹੀਂ ਕਰਦਾ ਕਿ ਬੱਚੇ ਅਸੀਂ ਬਾਹਰ ਖੇਲਣਾ ਵਾ, ਨਹੀਂ ਦਿਲ, ਬਸ ਘਰ ਜੋ ਕਰਨਾ ਘਰ ਖੇਲੋ, ਬਾਹਰ
ਹਮ।
ਬਿਲਕੁਲ।
ਹਮ।
ਨਹੀਂ ਜਾਣਾ। ਹੁਣ ਡਰ ਇੰਝ ਇੱਕ ਡਰ ਪੈਦਾ ਹੋਇਆ ਹੋਇਆ ਕਿ ਲੇਕਿਨ ਉਹ ਜ਼ਮਾਨਾ ਸੋਹਣਾ ਸੀ।
ਇੱਕ ਜ਼ਮਾਨਾ ਹੀ ਇਹੋ ਜਿਹਾ ਆ ਗਿਆ ਨਾ, ਕਿਸੇ ਤੇ ਯਕੀਨ ਕਰਨ ਨੂੰ ਦਿਲ ਹੀ ਨਹੀਂ ਕਰਦਾ। ਉਹ ਜ਼ਮਾਨਾ ਚੰਗਾ ਸੀ।
ਜ਼ਮਾਨਾ ਬਹੁਤ ਅੱਛਾ ਸੀ, ਹੁਣ ਤੇ ਹਰ ਪਾਸੇ ਜਿਹੜਾ ਨਾ ਝੂਠ, ਫਰੇਬ, ਦਗਾ, ਕਸਮ ਨਾਲ।
ਦਗਾ।
ਖੌਫ ਇੱਕ ਨਾ ਪੈਦਾ ਹੋਇਆ ਹੋਇਆ ਹੈ ਖੌਫ।
ਖੌਫ ਦੀ ਫਿਜ਼ਾ ਪੈਦਾ ਹੋਈ ਹੈ।
ਖੌਫ ਦੀ ਫਿਜ਼ਾ ਹੈ ਕਿ ਕੋਈ ਪਤਾ ਨਹੀਂ ਲੱਗਦਾ, ਕੋਈ ਤੁਹਾਡੇ ਮੂੰਹ ਤੇ ਕਿਹੋ ਜਿਹਾ, ਤੁਹਾਡੇ ਪਿੱਛੋਂ ਕਿਹੋ ਜਿਹਾ, ਤੁਸੀਂ ਕਿਸੇ ਨੂੰ ਨਹੀਂ ਸਮਝ ਸਕਦੇ।
ਉਹੀ ਨਾ। ਪਿੱਛੇ ਕਿਹੋ ਜਿਹਾ ਕਿਸੇ ਨੂੰ ਨਹੀਂ।
ਸਹੀ ਗੱਲ ਹੈ।
ਇਸ ਲਈ ਯਕੀਨ ਕਰਨ ਨੂੰ ਦਿਲ ਹੀ ਨਹੀਂ ਕਰਦਾ।
ਕਹਿੰਦੇ ਆ ਕਿ ਆਪਣਾ ਆਪ।
ਉਹ ਕਹਿੰਦੇ ਨੇ ਨਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹਦੀ ਧੀ ਉਹਦੀ ਧੀ, ਜਿਹਦੀ ਭੈਣ ਉਹਦੀ ਭੈਣ, ਹੋਰ ਕਿਸੇ ਦੀ ਵੀ ਕੋਈ ਕੁਛ ਨਹੀਂ ਲੱਗਦੀ।
ਹਾਂਜੀ, ਹੋਰ ਕਿਸੇ ਦੀ ਵੀ ਕੁਛ ਨਹੀਂ ਆ, ਬਿਲਕੁਲ ਇਸ ਤਰ੍ਹਾਂ ਹੀ ਆ।
ਬਿਲਕੁਲ ਸਹੀ ਗੱਲ ਹੈ। ਬਸ ਅੱਲਾਹ ਤਾਲਾ ਸਭ ਦੇ ਬੱਚਿਆਂ ਨੂੰ ਆਪਣੇ ਹਿਫਜ਼ੋ ਅਮਾਨ 'ਚ ਰੱਖੇ ਔਰ ਜਿਹੜੇ ਜਿਹੜੀ ਸਮਝ ਲਓ ਕਿ ਬੁਰਾਈਆਂ ਸਾਡੇ ਮਾਸ਼ਰੇ 'ਚ ਇਸ ਟਾਈਮ ਆ ਚੁੱਕੀਆਂ ਨੇ ਨਾ, ਉਹਨਾਂ ਸਾਰੀਆਂ ਬੁਰਾਈਆਂ ਤੋਂ ਸਾਨੂੰ
ਹਿਫਜ਼ੋ ਇਮਾਨ 'ਚ ਰੱਖੇ। ਹੂੰ
ਯਾਰ ਭਲਾ ਕੀ ਗੱਲ ਕਹਿੰਦੇ
ਬਚਾਵੇ, ਸਾਡੇ ਬੱਚਿਆਂ ਨੂੰ ਬਚਾਵੇ।
ਹਿਫਾਜ਼ਤ ਫਰਮਾਵੇ ਸਾਡੀ।
ਆ, ਕਹਿੰਦੇ ਆ ਕਿ ਆਪਣੇ ਆਪ ਦੇ ਨਾਲ ਮੁਖਲਿਸ ਰਹੋ, ਆਪਣੇ ਆਪ ਦੇ ਨਾਲ ਪਿਆਰ ਕਰੋ।
ਹਾਂ ਹਾਂ
ਜਦੋਂ ਤੁਸੀਂ ਆਪਣੇ ਆਪ ਦੇ ਨਾਲ ਮੁਖਲਿਸ ਰਹੋਗੇ, ਆਪਣੇ ਆਪ ਨਾਲ ਪਿਆਰ ਕਰੋਗੇ ਨਾ, ਫਿਰ ਤੁਹਾਨੂੰ ਦੁਨੀਆ ਜੋ ਮਰਜ਼ੀ ਕਹਿੰਦੀ ਰਵੇ, ਲੋਕ ਜੋ ਮਰਜ਼ੀ ਕਰਦੇ ਰਹਿਣ, ਤੁਹਾਨੂੰ ਟਕੇ ਦਾ ਫਰਕ ਨਹੀਂ ਪਏਗਾ ਕਿਉਂਕਿ ਤੁਸੀਂ ਆਪਣੇ ਨਾਲ ਖੁਸ਼ ਹੋ।
ਹੂੰ
ਬਿਲਕੁਲ। ਔਰ ਇਸ ਆ ਵੀ ਤੇ ਮੁੰਡੇ ਸੀ ਛੋਟੇ ਛੋਟੇ ਜਿਹੜੇ ਮਤਲਬ
ਹਾਂ, ਕਿੰਨਾ ਸੋਹਣਾ ਇਹਨਾਂ ਨੇ ਬਿਆਨ
ਹਾਂ, ਕਿੰਨਾ ਅੱਛਾ ਬਿਆਨ
ਗਾ ਮਤਲਬ
ਕੀਤਾ ਹੋਇਆ ਹੈ।
ਕੀਤਾ।
ਗਾ ਰਹੇ ਸੀ ਕਵੀਸ਼ਰੀ, ਤੇ ਇਹਨਾਂ ਨੇ ਇਹਦੇ ਜ਼ਰੀਏ ਇੱਕ ਸਮਝ ਲਓ ਮੈਸੇਜ ਹੀ ਦਿੱਤਾ ਵਾ।
ਹੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਹਾਂ।
ਮੈਸੇਜ ਬਿਲਕੁਲ ਇਸ ਤਰ੍ਹਾਂ ਹੀ ਆ।
ਯੰਗ ਜਨਰੇਸ਼ਨ ਨੂੰ ਇੱਕ ਕਿਸਮ ਦਾ ਮੈਸੇਜ ਹੀ ਦਿੱਤਾ ਵਾ ਕਿ ਤੁਸੀਂ
ਹੂੰ
ਬਿਲਕੁਲ।
ਕਿਹੜੇ ਕੰਮੇ ਲੱਗੇ ਹੋਏ ਹੋ,
ਹੂੰ
ਹਾਂਜੀ ਬਿਲਕੁਲ।
ਕਿਹੜੇ ਰਾਹ ਤੇ ਤੁਰੇ ਹੋਏ ਹੋ।
ਬਿਲਕੁਲ ਇਸ ਤਰ੍ਹਾਂ ਹੀ ਆ। ਬਾਕੀ ਬਹੁਤ ਵਧੀਆ ਲੱਗੀ ਨਾ ਕਵੀਸ਼ਰੀ,
ਹੂੰ
ਹਾਂਜੀ
ਅਸੀਂ ਲੱਗਦਾ ਫਸਟ ਟਾਈਮ ਇਹਨਾਂ ਦੀ ਸੁਣੀ ਆ ਨਾ।
ਹਾਂ ਹਾਂ ਫਸਟ ਟਾਈਮ ਸੁਣੀ ਇਹਨਾਂ ਦੀ।
ਹਾਂਜੀ ਹਾਂ
ਹਾਂ, ਹੋਰ ਸੁਣਾਂਗੇ ਇਹਨਾਂ ਦੀਆਂ, ਹੋਰ ਹੋਣਗੀਆਂ।
ਹੂੰ
ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਬਿਆਨ ਕੀਤਾ ਹੋਇਆ ਸੀ ਨਾ।
ਹਾਂ, ਇਹਨਾਂ ਦੀ ਹੋਰ ਹੋਣਗੀਆਂ ਬਿਲਕੁਲ। ਯੂਥ ਫੈਸਟੀਵਲ ਸੀ ਕਿ ਦੋ ਹਜ਼ਾਰ ਉੱਨੀ ਦਾ, ਉਹਦੇ ਵਿੱਚ
ਹਾਂ, ਉੱਨੀ ਦਾ, ਉਹਦੇ ਵਿੱਚ ਉਹਨਾਂ
ਹਾਂ, ਉਹਦੇ
ਇਹ
ਨੇ।
ਵਿੱਚ ਇਹਨਾਂ ਨੇ ਕੀਤੀ ਹੋਈ ਆ,
ਗਾ ਰਹੇ ਸੀ।
ਹੂੰ
ਬਹੁਤ ਵਧੀਆ ਲੱਗਿਆ ਨਾ।
ਹਾਂਜੀ
ਚਲੋ ਹੋਰ ਆਪਾਂ ਸੁਣਾਂਗੇ। ਬਾਕੀ ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ ਜੀ।
ਹਾਂਜੀ।
ਮਿਲਦੇ ਆ ਨੈਕਸਟ ਵੀਡੀਓਜ਼ ਤੇ। ਰੱਬ ਸਾਰਿਆਂ ਨੂੰ ਚੜ੍ਹਦੀ
ਚੜ੍ਹਦੀ ਕਲਾ
ਚੜ੍ਹਦੀ ਕਲਾ 'ਚ
ਕਲਾ 'ਚ
'ਚ ਰੱਖੇ।
ਰੱਖੇ।
ਰੱਖੇ।